ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹੜੇ ਲੋਕ ਰੋਜ਼ ਥੋੜਾ ਜਿਹਾ ਟਾਈਮ ਕੱਢ ਕੇ ਰੱਬ ਦੀ ਬੰਦਗੀ ਕਰਦੇ ਹੈ, ਰੱਬ ਦੀ ਰਜ਼ਾ ਵਿੱਚ ਬੈਠਦੇ ਹੈ। ਸੰਗਤ ਜੀ, ਬੰਦਗੀ ਕਰਦੇ ਕਰਦੇ ਅਸੀਂ ਕੁਝ ਕੰਮ ਵੀ ਕਰਨੇ ਜੇ, ਉਸ ਦੇ ਆਪਣੇ ਰੂਲ ਤੇ ਕੁਝ ਆਪਣੇ ਅਸੂਲ ਹੁੰਦੇ ਜੇ। ਤਾਂ ਫਕੀਰੀ ਦੇ ਵਿੱਚ ਵੀ ਸੰਗਤ ਜੀ ਕੁਝ ਆਪਣੇ ਅਸੂਲ ਅਤੇ ਆਪਣੇ ਰੂਲ ਹੁੰਦੇ ਆ। ਸੰਗਤ ਜੀ, ਉਹ ਕਿਹੜੇ ਅਸੂਲ ਨੇ ਜਿਨ੍ਹਾਂ ਤੇ ਸਾਨੂੰ ਚੱਲਣਾ ਚਾਹੀਦਾ, ਤਾਂ ਫੇਰ ਸਾਡੀ ਕੀਤੀ ਹੋਈ ਬੰਦਗੀ ਦਾ ਸਾਨੂੰ ਕੋਈ ਫਲ ਮਿਲੇਗਾ। ਸੰਗਤ ਜੀ, ਜੇ ਅਸੀਂ ਬੰਦਗੀ ਕਰੀਏ ਤੇ ਸਾਨੂੰ ਉਸ ਦਾ ਕੋਈ ਲਾਭ ਨਾ ਮਿਲੇ, ਤਾਂ ਫੇਰ ਅਸੀਂ ਕਹਿ ਦਿੰਦੇ ਹਾਂ ਕਿ ਇਹਦੇ ਵਿੱਚ ਤਾਂ ਸਾਨੂੰ ਕੁਝ ਨਹੀਂ ਮਿਲਿਆ, ਕਿ ਰੱਬ ਦੇ ਸਾਨੂੰ ਦੀਦਾਰ ਹੀ ਨਹੀਂ ਹੋਏ। ਸੰਗਤ ਜੀ, ਉਹ ਇੱਕ ਤਰਫਾ ਬੰਦਗੀ ਹੁੰਦੀ ਜੇ। ਸੰਗਤ ਜੀ, ਅਸੀਂ ਕੀ ਕਰਦੇ ਹਾਂ ਕਿ ਅਸੀਂ ਆਪਣੀ ਜ਼ਬਾਨ ਨੂੰ ਤੋਤੇ ਦੀ ਤਰ੍ਹਾਂ ਰਟਾਈ ਜਾਂਦੇ ਹਾਂ ਤੇ ਉਹ ਕੀਤੀ ਬੰਦਗੀ ਦਾ ਸਾਨੂੰ ਕੋਈ ਫਾਇਦਾ ਨਹੀਂ। ਸੰਗਤ ਜੀ, ਫਾਇਦਾ ਇਸ ਕਰਕੇ ਨਹੀਂ ਆਂਦਾ ਕਿਉਂਕਿ ਕੁਝ ਕੰਮ ਸਾਡੇ ਇਸ ਤਰੀਕੇ ਦੇ ਹੋ ਜਾਂਦੇ ਨੇ ਜਿਨ੍ਹਾਂ ਨੂੰ ਅਸੀਂ ਕਰਦੇ ਹਾਂ ਪਰ ਸਾਨੂੰ ਉਹ ਕਰਨੇ ਨਹੀਂ ਚਾਹੀਦੇ। ਸੰਗਤ ਜੀ, ਉਹ ਕਿਹੜੇ ਕੰਮ ਨੇ ਜਿਹੜੇ ਸਾਨੂੰ ਕਰਨੇ ਚਾਹੀਦੇ ਅਤੇ ਕਿਹੜੇ ਕੰਮ ਨੇ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ? ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਆਓ ਹੁਣ ਅੱਗੇ ਗੱਲ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇ ਬੰਦਗੀ ਦੇ ਨਾਲ ਨਾਲ ਅਸੀਂ ਇਹਨਾਂ ਗੱਲਾਂ ਵਿੱਚ ਵੀ ਧਿਆਨ ਦੇਈਏ ਤਾਂ ਫਿਰ ਜਿਹੜੀ ਸਾਡੀ ਬੰਦਗੀ ਹੈ ਉਹ ਸਾਨੂੰ ਫਲ ਜ਼ਰੂਰ ਦੇਵੇਗੀ। ਸੰਗਤ ਜੀ, ਉਹ ਸਾਡੇ ਖਿਆਲਾਂ ਨੂੰ ਬਦਲੇਗੀ, ਸਾਡੇ ਦਿਲ ਨੂੰ ਬਦਲੇਗੀ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰੀਕੇ ਦੇ ਬਦਲਾਅ ਆਉਣਗੇ। ਸੰਗਤ ਜੀ, ਜੇ ਉਹ ਚੇਂਜ ਆ ਰਿਹਾ ਸਾਡੀ ਜ਼ਿੰਦਗੀ ਦੇ ਵਿੱਚ ਤੇ ਇਹਦਾ ਮਤਲਬ ਕਿ ਸਾਡੀ ਕੀਤੀ ਹੋਈ ਬੰਦਗੀ ਰੱਬ ਦੇ ਘਰ ਵਿੱਚ ਕਬੂਲ ਹੋ ਰਹੀ ਹੈ। ਸੰਗਤ ਜੀ, ਜੇ ਅਸੀਂ ਬੰਦਗੀ ਕਰਦੇ ਹਾਂ ਤੇ ਸਾਡਾ ਕੁਝ ਫਰਜ਼ ਬਣਦਾ ਕਿ ਅਸੀਂ ਉਸ ਫਰਜ਼ ਨੂੰ ਪੂਰਾ ਕਰੀਏ। ਸੰਗਤ ਜੀ, ਸਾਡੀ ਜਿਹੜੀ ਬੰਦਗੀ ਆ ਫਿਰ ਉਹ ਸਿਰੇ ਚੜ੍ਹੇਗੀ। ਸਭ ਤੋਂ ਪਹਿਲਾਂ ਸਾਡਾ ਇਹ ਫਰਜ਼ ਬਣਦਾ ਅਸੀਂ ਹਮੇਸ਼ਾ ਪਾਕ ਸਾਫ਼ ਰਹੀਏ। ਸੰਗਤ ਜੀ, ਕਿਉਂਕਿ ਅਸੀਂ ਬੰਦਗੀ ਕਰਦੇ ਹਾਂ ਤੇ ਸਾਡਾ ਹਮੇਸ਼ਾ ਪਾਕ ਸਾਫ਼ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਡਾ ਫਰਜ਼ ਜੇ। ਜੇ ਅਸੀਂ ਪਰਮਾਤਮਾ ਦੀ ਬੰਦਗੀ ਕਰਦੇ ਹਾਂ, ਪਰ ਜੇ ਅਸੀਂ ਸੰਗਤ ਜੀ ਸਰੀਰ ਤੋਂ ਗੰਦੇ ਹਾਂ ਤਾਂ ਫਿਰ ਸਾਡੀ ਕੀਤੀ ਹੋਈ ਬੰਦਗੀ ਦਾ ਕੋਈ ਫਾਇਦਾ ਨਹੀਂ। ਸੰਗਤ ਜੀ, ਇਸੇ ਲਈ ਸਾਨੂੰ ਸਾਰਿਆਂ ਨੂੰ ਹਮੇਸ਼ਾ ਪਾਕ ਸਾਫ਼ ਹੋ ਕੇ ਹੀ ਬੰਦਗੀ ਕਰਨੀ ਚਾਹੀਦੀ।
ਸੰਗਤ ਜੀ, ਦੂਜੇ ਨੰਬਰ ਤੇ ਇਹ ਗੱਲ ਜੇ ਕਿ ਸਾਡੇ ਖਿਆਲ ਹਮੇਸ਼ਾ ਪਾਕ ਸਾਫ਼ ਹੋਣੇ ਚਾਹੀਦੇ। ਖਿਆਲ ਪਾਕ ਸਾਫ਼ ਹੋਣ ਦਾ ਮਤਲਬ ਇਹ ਜੇ ਕਿ ਜਦੋਂ ਅਸੀਂ ਤਨਹਾਈ ਦੇ ਵਿੱਚ ਹੋਈਏ, ਸੰਗਤ ਜੀ, ਅਕਸਰ ਅਸੀਂ ਗੁਨਾਹ ਉਦੋਂ ਕਰਦੇ ਹਾਂ ਕਿ ਜਦੋਂ ਅਸੀਂ ਤਨਹਾਈ ਦੇ ਵਿੱਚ ਹੁੰਦੇ ਹਾਂ, ਇਕੱਲੇ ਹੁੰਦੇ ਹਾਂ। ਸੰਗਤ ਜੀ, ਹਜ਼ਰਤ ਖਵਾਜਾ ਗਰੀਬ ਨਵਾਜ਼ ਜੀ ਨੇ ਉਹਨਾਂ ਨੇ ਫਰਮਾਇਆ ਜੇ ਕਿ ਜਿਸ ਕਿਸੇ ਇਨਸਾਨ ਨੇ ਆਪਣੀ ਤਨਹਾਈ ਨੂੰ ਪਾਕ ਸਾਫ਼ ਰੱਖ ਲਿਆ, ਉਹਨੇ ਉਸ ਰੱਬ ਨੂੰ ਪਾ ਲਿਆ। ਸੰਗਤ ਜੀ, ਉਸ ਤਨਹਾਈ ਦੇ ਵਿੱਚ ਅਸੀਂ ਰੱਬ ਨੂੰ ਯਾਦ ਕਰ ਲਿਆ, ਆਪਣੇ ਮਨ ਨੂੰ ਰੱਬ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਸਾਡੀ ਕੀਤੀ ਹੋਈ ਬੰਦਗੀ ਜ਼ਰੂਰ ਕਬੂਲ ਹੋਵੇਗੀ। ਸੰਗਤ ਜੀ, ਜਿਸ ਕਿਸੇ ਇਨਸਾਨ ਨੇ ਆਪਣੀ ਤਨਹਾਈ ਨੂੰ ਪਾਕ ਸਾਫ਼ ਰੱਖਿਆ, ਪਰ ਪਾਕ ਰੱਖਣ ਲਈ ਇੱਕ ਬਹੁਤ ਤਗੜਾ ਈਮਾਨ ਚਾਹੀਦਾ ਤੇ ਸਾਡਾ ਈਮਾਨ ਡੋਲਣਾ ਨਹੀਂ ਚਾਹੀਦਾ। ਸੰਗਤ ਜੀ, ਜੇ ਅਸੀਂ ਆਪਣੀ ਤਨਹਾਈ ਨੂੰ ਪਾਕ ਨਹੀਂ ਕਰਦੇ, ਤਨਹਾਈ ਸਾਡੀ ਪਾਕ ਨਹੀਂ ਆ, ਇਸ ਤਰ੍ਹਾਂ ਸਾਡੀ ਕੀਤੀ ਹੋਈ ਬੰਦਗੀ ਵਿਅਰਥ ਜਾਂਦੀ ਜੇ, ਉਹ ਕਿਸੇ ਵੀ ਲੇਖੇ ਨਹੀਂ ਲੱਗੇਗੀ। ਸੰਗਤ ਜੀ, ਅੱਗੇ ਇਹ ਜੇ ਕਿ ਸਾਡੀ ਅੱਖਾਂ ਦਾ ਵੀ ਪਾਕ ਹੋਣਾ ਬਹੁਤ ਜ਼ਰੂਰੀ ਜੇ, ਕਿਉਂਕਿ ਜ਼ਬਾਨ ਨਾਲੋਂ ਜ਼ਿਆਦਾ ਗੰਦੀ ਸਾਡੀ ਅੱਖਾਂ ਜੇ। ਸਾਡੀਆਂ ਅੱਖਾਂ ਗੰਦਾ ਦੇਖਦੀਆਂ ਜੇ, ਸਭ ਕੁਝ ਅੱਖਾਂ ਕਰਦੀਆਂ ਜੇ। ਸੰਗਤ ਜੀ, ਜੇ ਅਸੀਂ ਆਪਣੀਆਂ ਅੱਖਾਂ ਨੂੰ ਪਾਕ ਰੱਖੀਏ, ਬੰਦਗੀ ਰੱਜ ਕੇ ਕਰੀਏ, ਤੇ ਇਸ ਚੀਜ਼ ਦਾ ਅਰਥ ਸਾਨੂੰ ਚੰਗਾ ਕੁਝ ਨਿਕਲ ਕੇ ਜ਼ਰੂਰ ਮਿਲੇਗਾ ਅਤੇ ਕੀਤੀ ਹੋਈ ਬੰਦਗੀ ਦਾ ਫਲ ਸਾਨੂੰ ਜ਼ਰੂਰ ਮਿਲੇਗਾ। ਸੰਗਤ ਜੀ, ਅਸੀਂ ਆਪਣੇ ਖਿਆਲ ਪਾਕ ਕਰ ਲਏ, ਆਪਣੀਆਂ ਅੱਖਾਂ ਪਾਕ ਕਰ ਲਈ, ਅਸੀਂ ਹੁਣ ਆਪਣੀ ਰੂਹ ਕਿਵੇਂ ਪਾਕ ਕਰਨੀ ਹੈ? ਤਾਂ ਸੰਗਤ ਜੀ, ਰੂਹ ਆਪੇ ਹੀ ਪਾਕ ਹੋ ਜਾਵੇਗੀ। ਜਦੋਂ ਅਸੀਂ ਆਪਣੀਆਂ ਅੱਖਾਂ ਪਾਕ ਕਰ ਲਿਆ, ਖਿਆਲ ਪਾਕ ਕਰ ਲਏ, ਤਾਂ ਇਹ ਸਭ ਕੁਝ ਆਪਣੇ ਆਪ ਹੀ ਪਾਕ ਸਾਫ਼ ਹੋ ਜਾਵੇਗਾ। ਸੰਗਤ ਜੀ, ਸਾਡੀ ਜਿਹੜੀ ਰੂਹ ਹੈ ਉਹ ਦੋ ਤਰੀਕੇ ਦੀ ਖੁਰਾਕ ਲੈਂਦੀ, ਇੱਕ ਸਾਡੀ ਦੇਖਣੀ, ਦੂਜੀ ਸਾਡੀ ਸੋਚਣੀ। ਅਸੀਂ ਜੋ ਦੇਖਦੇ ਹਾਂ ਉਹ ਸਾਡੀ ਰੂਹ ਤੱਕ ਜਾਂਦਾ, ਅਸੀਂ ਜੋ ਸੋਚਦੇ ਹਾਂ ਉਹ ਸਾਡੀ ਰੂਹ ਤੱਕ ਜਾਂਦਾ। ਅਗਰ ਜੇ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਪਾਕ ਸਾਫ਼ ਕਰ ਲਿਆ ਤਾਂ ਸਾਡੀ ਰੂਹ ਆਪਣੇ ਆਪ ਪਾਕ ਸਾਫ਼ ਹੋ ਜਾਵੇਗੀ। ਰੂਹ ਪਾਕ ਸਾਫ਼ ਰਹਿਣ ਦੇ ਨਾਲ ਸਾਡਾ ਮਨ ਟਿਕੇਗਾ ਤੇ ਉਸ ਪਰਮਾਤਮਾ ਦੇ ਨਾਲ ਸਾਡੀ ਲਿਵ ਲੱਗੇਗੀ, ਤੇ ਲਿਵ ਲੱਗੇਗੀ ਤੇ ਰੱਬ ਦੇ ਦੀਦਾਰ ਹੋਣਗੇ।
ਤਾਂ ਇਸੇ ਲਈ ਸੰਗਤ ਜੀ, ਪਾਕ ਸਾਫ਼ ਰਹਿ ਕੇ ਹੀ ਰੱਬ ਦੀ ਬੰਦਗੀ ਕਰਿਆ ਕਰੋ। ਸੰਗਤ ਜੀ, ਸੋ ਆਸ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।